ਹਾਂਜੀ, ਜਿਨ੍ਹਾਂ ਮੇਰੇ ਵੀਰਾਂ ਨੂੰ ਉਲਟੀ ਆਉਂਦੀ ਆਉਂਦੀ ਰੁਕ ਜਾਵੇ, vomiting ਆ ਰਹੀ ਸੀ ਲੇਕਿਨ ਰੁਕ ਜਾਵੇ, ਉਲਟੀ ਆਉਂਦੀ ਆਉਂਦੀ ਰੁਕ ਜੇ ਦੋਸਤੋ, ਤਾਂ ਉਹ ਕਾਫੀ ਤੰਗ ਕਰਦੀ ਹੈ। ਅਗਰ ਆ ਗਈ ਉਲਟੀ ਤਾਂ ਅੰਦਰੋਂ ਸਾਰਾ ਸਭ ਕੁਛ ਨਿਕਲ ਗਿਆ ਤਾਂ ਸਰੀਰ ਹਲਕਾ ਹਲਕਾ ਹੋ ਜਾਂਦਾ। ਅਗਰ ਉਲਟੀ ਆਉਂਦੀ ਆਉਂਦੀ ਰੁਕ ਜਾਵੇ ਤਾਂ ਉਹ ਬੜਾ ਤੰਗ ਕਰਦੀ ਹੈ। ਇਹ 'ਤੇ ਅੱਜ ਆਪਾਂ ਗੱਲ ਕਰਦੇ ਹਾਂ ਖਾਸ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ Vaid Buta singh। ਅੱਜ ਇਸ ਟੌਪਿਕ 'ਤੇ ਆਪਾਂ ਗੱਲ ਕਰਦੇ ਹਾਂ, ਜਿਨ੍ਹਾਂ ਮੇਰੇ ਵੀਰਾਂ ਨੂੰ ਕਈ ਵਾਰੀ ਕੀ ਹੁੰਦਾ, ਬੱਸ ਦੇ ਵਿੱਚ ਸਫ਼ਰ ਕਰਦੇ ਹਾਂ, ਭੀੜ ਜ਼ਿਆਦਾ ਹੋਣ ਕਰਕੇ, ਹਵਾ ਨਾ ਲੱਗਣ ਕਰਕੇ ਚਿੱਤ ਖਰਾਬ ਹੁੰਦਾ, ਘਬਰਾਹਟ ਹੁੰਦੀ ਹੈ। ਕਈ ਮੇਰੇ ਵੀਰ ਬੱਸ ਦੇ ਵਿੱਚ ਜਾਂ ਭੀੜ ਵਾਲੀ ਥਾਂ 'ਤੇ ਜਿੱਥੇ ਜ਼ਿਆਦਾ ਆਦਮੀ ਦਾ ਇਕੱਠ ਹੁੰਦਾ, ਉੱਥੇ ਨਹੀਂ ਖੜ੍ਹ ਸਕਦੇ ਜਾਂ ਬੰਦ ਜਗ੍ਹਾ ਦੇ ਵਿੱਚ ਨਹੀਂ ਖੜ੍ਹ ਸਕਦੇ, ਉਹਨਾਂ ਨੂੰ ਘਬਰਾਹਟ ਹੁੰਦੀ ਹੈ। ਤਾਂ ਇੱਦਾਂ ਹੀ ਕਈ ਵਾਰ ਬੱਸ ਦੇ ਵਿੱਚ ਸਫ਼ਰ ਕਰ ਰਹੇ ਹੋ, ਫਿਰ ਵੀ ਤੁਹਾਨੂੰ ਇਹ ਪ੍ਰੋਬਲਮ ਹੋ ਗਈ ਤਾਂ ਤੁਹਾਡਾ ਪੇਟ ਬਿਲਕੁਲ ਖਰਾਬ ਹੋ ਗਿਆ, ਤਾਂ ਉਹ ਬਿਲਕੁਲ ਇੱਕ ਛੋਟੇ ਜਿਹੇ ਘਰੇਲੂ ਨੁਸਖੇ ਦੇ ਨਾਲ ਹੀ ਠੀਕ ਹੋਏਗਾ, ਜੋ ਮੈਂ ਅੱਜ ਤੁਹਾਨੂੰ ਦੱਸਣ ਜਾ ਰਿਹਾ। ਲੇਕਿਨ ਦੋਸਤੋ, ਜੇ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਹਾਂ ਦੋਸਤੋ, ਹੁਣ ਆਪਾਂ ਗੱਲ ਕਰਦੇ ਹਾਂ, ਜਿੰਨੇ ਮੇਰੇ ਵੀਰਾਂ ਨੂੰ ਨੌਜੀਆ ਹੋ ਗਿਆ, ਉਲਟੀ ਆਉਂਦੀ ਆਉਂਦੀ ਰੁਕ ਗਈ, ਹੁਣ vomiting ਹੋ ਨਹੀਂ ਰਹੀ ਤੁਹਾਨੂੰ, ਇਸ ਕਰਕੇ ਜੀ ਕੱਚਾ ਕੱਚਾ ਹੋ ਰਿਹਾ, ਮਿੰਨਾ ਮਿੰਨਾ ਦਰਦ ਵੀ ਹੋ ਰਿਹਾ ਔਰ ਘਬਰਾਹਟ ਬਹੁਤ ਜ਼ਿਆਦਾ ਹੋ ਰਹੀ ਹੈ, ਤੇ ਇਹਦੇ ਵਾਸਤੇ ਤੁਸੀਂ ਨੇ ਕਰਨਾ ਕੀ ਹੈ? ਸਭ ਤੋਂ ਪਹਿਲੀ ਔਸ਼ਧੀ ਤੁਸੀਂ ਨੇ ਲੈਣੀ ਹੈ ਸਿਰਕਾ 4 ਤੋਲੇ। ਸਿਰਕਾ ਉਹੀ ਜੋ ਆਪਾਂ ਘਰਾਂ ਦੇ ਵਿੱਚ ਸਲਾਦ ਦੇ ਉੱਪਰ ਪਾ ਕੇ ਖਾਂਦੇ ਹਾਂ, ਸਿਰਕਾ ਲੈਣਾ 4 ਤੋਲੇ। ਹੁਣ ਅੱਗੇ ਦੂਸਰੀ ਔਸ਼ਧੀ ਕੀ ਹੈ? ਲੂਣ ਲੈਣਾ 1 ਤੋਲਾ। ਸਿਰਕਾ 4 ਤੋਲੇ, ਲੂਣ 1 ਤੋਲਾ। ਹੁਣ ਤੀਸਰੀ ਔਸ਼ਧੀ ਨੂੰ ਤੁਸੀਂ ਕੀ ਕਰਨਾ ਹੈ? ਪਾਣੀ ਗਰਮ ਕਾੜ੍ਹਿਆ ਹੋਇਆ, ਉਹ ਲੈਣਾ ਤੁਸੀਂ ਨੇ 60 ਤੋਲੇ। ਹੁਣ ਤਿੰਨੋਂ ਔਸ਼ਧੀਆਂ ਨੂੰ ਇਕੱਠੀਆਂ ਕਰਕੇ ਮਿਕਸ ਕਰਕੇ ਰੱਖ ਲਓ। ਜਿਸ ਮੇਰੇ ਵੀਰ ਨੂੰ ਉਲਟੀ ਰੁਕੀ ਹੋਈ ਹੈ, ਇਹ ਪਿਲਾਓ ਤੁਰੰਤ, ਤਾਂ ਅੰਦਰੋਂ ਜਿਹੜਾ ਜੀ ਘਬਰਾ ਰਿਹਾ, ਜੀ ਮਿਚਲ ਰਿਹਾ, ਜੀ ਕੱਚਾ ਹੋ ਰਿਹਾ, ਦਰਦ ਹੋ ਰਿਹਾ, ਲੱਗਦਾ ਵੀ ਉਲਟੀ ਹੁਣੀ ਆਊ ਹੁਣੀ ਆਊ, ਪਰ ਆਉਂਦੀ ਨਹੀਂ, ਇਸ ਪ੍ਰਯੋਗ ਨੂੰ ਤੁਸੀਂ ਘਰ ਦੇ ਵਿੱਚ ਬਣਾ ਕੇ ਦਿਓ, ਉਹ ਵੀਰ 10 ਮਿੰਟ ਦੇ ਵਿੱਚ ਹੀ ਠੀਕ ਹੋਏਗਾ। ਉਲਟੀ ਭਾਵੇਂ ਨਾ ਵੀ ਆਵੇ, ਆ ਜੇ ਤਾਂ ਵੀ ਕੋਈ ਦਿੱਕਤ ਨਹੀਂ, ਪਰ ਇਹਦੇ ਨਾਲ ਮਰੀਜ਼ ਬਿਲਕੁਲ ਠੀਕ ਠਾਕ ਹੋ ਜਾਏਗਾ। ਇਹ ਜਾਣਕਾਰੀ ਨੂੰ ਅੱਗੇ ਸ਼ੇਅਰ ਕਰ ਦਿਓ, ਹੋਰ ਲੋਕਾਂ ਤੱਕ ਪਹੁੰਚੇ, ਤਾਂ ਕਿ ਇੱਦਾਂ ਦੇ ਫਾਰਮੂਲੇ, ਇੱਦਾਂ ਦੇ ਟੋਟਕੇ ਲੋਕ ਵਰਤਦੇ ਰਹਿਣ ਔਰ ਫਾਇਦਾ ਲੈਂਦੇ ਰਹਿਣ। ਸਾਡੇ ਵੱਲੋਂ ਇਹ ਸੇਵਾ ਤੁਹਾਡੇ ਤੱਕ ਪਹੁੰਚਦੀ ਰਹੇ। ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਜੀ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।